इसको ठोक दिया
जो मेरे बीच बच्चे नुकसान।
ਇਹ ਦੇਖੋ ਜੀ। ਕਿਹੜੀ ਪੁਲਿਸ ਹੈ?
ਚੰਡੀਗੜ੍ਹ।
ਦਲਜੀਤ ਸਿੰਘ ਸਬ ਇੰਸਪੈਕਟਰ, ਕਿਹੜਾ ਡਿਪਾਰਟਮੈਂਟ ਹੈ?
ਜੋ ਮਰਜ਼ੀ
ਚੰਡੀਗੜ੍ਹ ਪੁਲਿਸ, ਚੰਡੀਗੜ੍ਹ ਪੁਲਿਸ। ਇਹ ਬੰਦਾ ਜੀ ਘੱਟੋ ਘੱਟ ਵੀ ਪਿੱਛੋਂ ਦੀ 20 20 20 ਗੱਡੀਆਂ ਠੋਕ ਕੇ ਆ ਚੁੱਕਿਆ ਜੀ।
ਕੋਈ ਛੋਟਾ ਬੱਚਾ ਨਹੀਂ ਛੋੜਾ
ਕੋਈ ਛੋਟਾ ਬੱਚਾ ਨਹੀਂ, ਕੋਈ ਗੱਡੀ ਨਹੀਂ ਛੱਡੀ ਇਹਨੇ, ਸਾਰੀ ਦੀ ਸਾਰੀ। ਔਰ ਅੱਗੇ ਦੇਖੋ, ਸਕੂਲ ਬੱਸ ਵੀ ਇਹਨਾਂ ਨੇ ਠੋਕਤੀ ਹੈ ਜੀ।
ਬਾਹਰ ਨਿਕਲ, ਕੱਢੋ ਇਹਨੂੰ ਬਾਜੀ, ਬਾਹਰ ਕੱਢੋ।
ਦਾਰੂ ਪੀ ਰੱਖੀ।
तुम किसको ठोक रहा है?
ਤੇਰੇ ਕੋਲ ਠੋਕਣਾ।
ਮੈਂ ਤਾਂ ਪਹਿਲੀ ਰੋਕ ਲਈ ਗੱਡੀ।
अभी किसी ने इसके
इसको ठोक दिया।
जो ਮੇਰੇ ਵਿੱਚ ਬੱਚੇ ਨੁਕਸਾਨ।
ਇਹ ਦੇਖੋ ਜੀ। ਕਿਹੜੀ ਪੁਲਿਸ ਹੈ?
ਚੰਡੀਗੜ੍ਹ।
ਦਲਜੀਤ ਸਿੰਘ ਸਬ ਇੰਸਪੈਕਟਰ, ਕਿਹੜਾ ਡਿਪਾਰਟਮੈਂਟ ਹੈ?
ਜੋ ਮਰਜ਼ੀ
ਚੰਡੀਗੜ੍ਹ ਪੁਲਿਸ, ਚੰਡੀਗੜ੍ਹ ਪੁਲਿਸ। ਇਹ ਬੰਦਾ ਜੀ ਘੱਟੋ ਘੱਟ ਵੀ ਪਿੱਛੋਂ ਦੀ 20 20 20 ਗੱਡੀਆਂ ਠੋਕ ਕੇ ਆ ਚੁੱਕਿਆ ਜੀ।
ਕੋਈ ਛੋਟਾ ਬੱਚਾ ਨਹੀਂ ਛੋੜਾ
ਕੋਈ ਛੋਟਾ ਬੱਚਾ ਨਹੀਂ, ਕੋਈ ਗੱਡੀ ਨਹੀਂ ਛੱਡੀ ਇਹਨੇ, ਸਾਰੀ ਦੀ ਸਾਰੀ। ਔਰ ਅੱਗੇ ਦੇਖੋ, ਸਕੂਲ ਬੱਸ ਵੀ ਇਹਨਾਂ ਨੇ ਠੋਕਤੀ ਹੈ ਜੀ।
ਬਾਹਰ ਨਿਕਲ, ਕੱਢੋ ਇਹਨੂੰ ਬਾਜੀ, ਬਾਹਰ ਕੱਢੋ।
ਦਾਰੂ ਪੀ ਰੱਖੀ।
तुम किसको ठोक रहा है?
ਤੇਰੇ ਕੋਲ ਠੋਕਣਾ।
ਮੈਂ ਤਾਂ ਪਹਿਲੀ ਰੋਕ ਲਈ ਗੱਡੀ।
अभी किसी ने इसके।